ਦਾਣਾ ਮੰਡੀ ਫਾਜ਼ਿਲਕਾ ਵਿੱਚ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਗੋਲਡੀ ਸਚਦੇਵਾ ਦੀ ਅਗਵਾਈ ਹੇਠ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ, ਡਿਪਟੀ ਕਮਿਸ਼ਨਰ ਫਾਜ਼ਿਲਕਾ, DFSC madam, market committee chairman ਅਤੇ ਹੋਰ ਵੱਖ-ਵੱਖ ਆਗੂਆਂ ਵੱਲੋਂ ਇਕੱਠੇ ਤੌਰ ਤੇ ਅੱਜ ਕਣਕ ਦੀ ਖਰੀਦ ਸ਼ੁਰੂ ਕੀਤੀ ਗਈ। ਕਣਕ ਦੀ ਸਰਕਾਰੀ ਖਰੀਦ ਬੋਲੀ 2425 ਰੁਪਏ ਸ਼ੁਰੂ ਹੋਈ। ਇਸ ਮੌਕੇ ਸਭ ਦਾ ਗੋਲਡੀ ਸਚਦੇਵਾ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਵੱਲੋਂ ਮੂੰਹ ਮਿੱਠਾ ਕਰਾਇਆ ਗਿਆ, ਜਿੱਥੇ ਬੋਲਦੇ ਡਿਪਟੀ ਕਮਿਸ਼ਨਰ ਤੇ ਵਿਧਾਇਕ ਸਵਨਾ ਨੇ ਕਿਹਾ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ, ਕਿਸਾਨਾਂ ਦੇ ਨਾਲ ਹਰ ਪਾਸੇ ਖੜੇ ਹਨ ਅਤੇ ਆੜ੍ਹਤੀਆਂ ਦਾ ਵੀ ਸਾਥ ਦੇਣਗੇ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮੰਡੀ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਹੋਈਆਂ ਨੇ ਖਰੀਦ ਏਜੰਸੀਆਂ ਨੂੰ?
ਇਸ ਤਰ੍ਹਾਂ ਹੈ ਕਿ ਸਾਰੇ ਜਿਹੜੇ ਪ੍ਰਬੰਧ ਹੈ, ਸਾਰਿਆਂ ਨੂੰ ਕਿਹਾ ਗਿਆ ਹੈ ਕਿ ਕਿਸੇ ਤਰ੍ਹਾਂ ਦੀ ਕਿਸਾਨਾਂ ਨੂੰ ਕੋਈ ਮੁਸ਼ਕਲ ਨਹੀਂ ਆਣੀ ਚਾਹੀਦੀ ਤੇ ਸਾਡੀ ਕਿਸਾਨਾਂ ਨੂੰ ਵੀ ਅਪੀਲ ਹੈ ਕਿ ਸਹੀ ਮੋਇਸਚਰ ਵਾਲੀ ਵੀਟ ਹੈ ਜਿਹੜੀ ਮੰਡੀ 'ਚ ਲੈ ਕੇ ਆਉਣ, ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਝੇਲਣੀ ਪਏ। ਅਰੇਂਜਮੈਂਟ ਹੈ ਜਾਂ ਸਾਡੀ ਜਿਸ ਤਰ੍ਹਾਂ ਬਾਰਦਾਨੇ ਦਾ ਅਰੇਂਜਮੈਂਟ ਹੈ, ਉਹ ਵੀ ਅਸੀਂ ਕਰ ਲਿਆ ਗਿਆ। ਸਾਡੇ ਗੋਡਾਊਨਸ ਵੀ ਰੈਡੀ ਹੈਗੇ ਆ, ਟੈਂਡਰਸ ਵੀ ਸਾਡੇ ਕੰਪਲੀਟ ਹੋ ਚੁੱਕੇ ਆ ਤੇ ਕੋਈ ਇਸ਼ੂ ਨਹੀਂ ਹੈ।
ਕਿੰਨੀ ਨਮੀ ਤੱਕ ਖਰੀਦ ਕੀਤੀ ਜਾਏਗੀ ਕਣਕ?
12%
ਹੋਰ ਕਿਸ ਤਰ੍ਹਾਂ ਦੀਆਂ ਕੋਈ ਹਦਾਇਤਾਂ ਜਾਰੀ ਹੋਈਆਂ ਨੇ? ਕਿਉਂਕਿ ਪਿਛਲੇ ਸਾਲ ਪ੍ਰਸ਼ਾਸਨਿਕ ਦੀ ਬੜੀ ਪਹੁੰਚ ਰਹੀ ਹੈ ਮੰਡੀਆਂ ਦੇ ਵਿੱਚ, ਵਧੀਆ ਸੀਜ਼ਨ ਨੇਪਰੇ ਚੜਿਆ ਸੀ।
ਹੈ, ਸਭ ਨੂੰ ਇਹੀ ਹਦਾਇਤਾਂ ਹੋਈਆਂ ਕਿ ਕਿਸਾਨ ਨੂੰ, ਜਿਹੜਾ ਜ਼ਿਮੀਂਦਾਰ ਹੈ, ਉਹਨੂੰ ਟਾਈਮ ਨਾਲ ਵਿਹਲਾ ਕੀਤਾ ਜਾਏ, ਟਾਈਮ ਨਾਲ ਪਰਚੇਜ਼ ਹੋਏ, ਉਹਦੀ ਪੇਮੈਂਟ ਉਹਦੇ ਖਾਤੇ 'ਚ ਆ ਜਾਏ, ਤਾਂ ਕਿ ਉਹ ਜਿਹੜਾ ਹੈ, ਜਿਸ ਚੀਜ਼ ਨੂੰ ਲੈ ਕੇ 6 ਮਹੀਨੇ ਉਹ ਪਾਲ ਰਿਹਾ ਸੀਗਾ, ਉਹਦਾ ਜਿਹੜਾ ਫਲ ਹੈ ਉਹਨੂੰ ਤੁਰੰਤ ਪ੍ਰਾਪਤ ਹੋਵੇ।
Thank you sir.
ਅੱਛੀ ਫਸਲ ਆਈ ਹੈ, ਦਾਣਾ ਵੀ ਠੀਕ ਹੈਗਾ ਤੇ ਸਾਡੀਆਂ ਤਿਆਰੀਆਂ ਪੂਰੀਆਂ ਹੈਗੀਆਂ।
ਜੀ, ਕੀ ਰੇਟ ਕੀ ਨਿਕਲਿਆ ਸਰਕਾਰੀ?
2425 ਰੇਟ ਹੈਗਾ।
ਪ੍ਰਬੰਧ ਦੀ ਗੱਲ ਕੀਤੀ ਜਾਵੇ ਤਾਂ ਲਿਫਟਿੰਗ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਜੀ?
ਲਿਫਟਿੰਗ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਰਹਿਣੇ?
ਦੇ ਪ੍ਰਬੰਧ ਪੂਰੇ ਹੈਗੇ ਨੇ। ਅਸੀਂ ਗੋਡਾਊਨਸ ਦੇਖੇ ਹੋਏ ਨੇ, ਸੈਂਟਰ ਸਾਡੇ ਟਾਈਡ ਅਪ ਨੇ, ਸਾਡੀ ਟਰਾਂਸਪੋਰਟੇਸ਼ਨ ਟਾਈਡ ਅਪ ਹੈਗੀ ਹੈ, ਬੇਲ ਸਾਡੇ ਕੋਲ ਉਪਲਬਧ ਹੈਗੀ ਹੈ। ਵੁਡਨ ਕਾਰਟਸ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ।
ਉਮੀਦ ਕਰ ਸਕਦੇ ਹਾਂ ਕਿ ਪਿਛਲੇ ਸਾਲ ਨਾਲੋਂ ਜ਼ਿਆਦਾ ਬਿਹਤਰ ਰਹੇਗਾ, ਇਸ ਸਾਲ ਵਧੀਆ ਰਹੇਗਾ ਜ਼ਿਮੀਂਦਾਰਾਂ ਲਈ, ਆੜ੍ਹਤੀਆਂ ਲਈ?
ਬਿਲਕੁਲ, ਫਸਲ ਵੀ ਅੱਛੀ ਹੈ ਜੀ। ਬਾਕੀ ਰੇਟ ਵੀ ਠੀਕ ਹੈ।
ਮੈਂ ਸਾਡੇ ਸਾਰੇ ਕਿਸਾਨ ਭਰਾਵਾਂ ਨੂੰ, ਸਾਡੇ ਆੜ੍ਹਤੀ ਭਰਾਵਾਂ ਨੂੰ, ਸਾਡੇ ਮਜ਼ਦੂਰ ਭਰਾਵਾਂ ਨੂੰ ਨਵਾਂ ਸੀਜ਼ਨ ਜੋ ਕਣਕ ਦਾ ਸ਼ੁਰੂ ਹੋ ਰਿਹਾ, ਅੱਜ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਸਾਰਿਆਂ ਨੂੰ ਮੈਂ ਵਧਾਈ ਦਿੰਦਾ। ਔਰ ਬਹੁਤ ਹੀ ਜਿਹੜੀ ਚੰਗੀ ਫਸਲ ਹੈ ਕਿਸਾਨਾਂ ਦੀ ਜਿਹੜੀ ਇਸ ਵਾਰ ਮੰਡੀ ਦੇ ਵਿੱਚ ਆ ਰਹੀ ਹੈ, ਤਾਂ ਮੈਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦਾ ਕਿ ਸਾਰੇ ਕਿਸਾਨ ਜਿਹੜੇ ਸਾਡੇ ਖੁਸ਼ਹਾਲ ਰਹਿਣ। ਔਰ ਮੈਂ ਵਿਸ਼ਵਾਸ ਦਿਵਾਉਣਾ ਸਾਡੇ ਸਾਰੇ ਆੜ੍ਹਤੀ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ, ਮਜ਼ਦੂਰ ਜਿਹੜੇ ਸਾਡੇ ਭਰਾ ਨੇ, ਕਿ ਮੰਡੀ ਦੇ ਵਿੱਚ ਸਾਰੇ ਜਿਹੜੇ ਨੇ ਪ੍ਰਬੰਧ ਪੁਖਤਾ ਸਰਕਾਰ ਵੱਲੋਂ ਕਰ ਲਏ ਗਏ ਨੇ। ਇਹ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਇਸ ਸਰਕਾਰ ਦੇ ਵਿੱਚ ਜਿਹੜਾ ਕਿਸਾਨ ਕਣਕ ਦੀ ਜਿਹੜੀ ਫਸਲ ਹੈ ਮੰਡੀ ਦੇ ਵਿੱਚ ਲੈ ਕੇ ਆਊਗਾ, ਨਾਲ ਦੀ ਨਾਲ ਹੀ ਜਿਹੜੀ ਉਹਦੀ ਖਰੀਦ ਕੀਤੀ ਜਾਊਗੀ ਔਰ ਨਾਲ ਦੀ ਨਾਲ ਜਿਹੜੀ ਪੇਮੈਂਟ ਹੈ ਉਹਨਾਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕੀਤੀ ਜਾਊਗੀ। ਬੜੀ ਵੱਡੀ ਜਿਹੜੀ ਸੁਵਿਧਾ ਦਿੱਤੀ ਗਈ ਹੈ ਔਰ ਮੈਂ ਵਿਸ਼ਵਾਸ ਦਵਾਉਣਾ ਸਾਰਿਆਂ ਨੂੰ, ਜੇਕਰ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਮੁਸ਼ਕਲ ਆਉਂਦੀ ਹੈ, ਅਸੀਂ ਇੱਥੇ ਫਾਜ਼ਿਲਕਾ ਦੇ ਵਿੱਚ ਹੀ ਹਾਜ਼ਰ ਹਾਂ। ਡੀਸੀ ਸਾਹਿਬ ਨੇ, ਸਾਡੇ ਸਾਰੇ ਅਫਸਰ ਸਾਹਿਬਾਨ ਨੇ, ਡੀਐਫਸੀ ਸਾਹਿਬ ਸਾਨੂੰ ਆ ਕੇ ਦੱਸ ਸਕਦੇ ਨੇ ਔਰ ਹਰ ਇੱਕ ਜਿਹੜੀ ਸਮੱਸਿਆ ਦਾ ਹੱਲ ਜਿਹੜਾ ਹੈ ਕੀਤਾ।
ਕਣਕ ਦੀ ਖਰੀਦ ਸ਼ੁਰੂ ਹੋ ਗਈ ਫਾਜ਼ਿਲਕਾ ਮੰਡੀ ਦੇ ਵਿੱਚ।
ਬਹੁਤ ਹੀ ਖੁਸ਼ੀ ਵਾਲਾ ਦਿਨ ਹੈ। ਅੱਜ ਕਿਸਾਨਾਂ ਦੀ ਜੋ ਫਸਲ ਆਈ ਹੈ ਵਿਕਣ ਵਾਸਤੇ, ਅੱਜ ਡੀਸੀ ਮੈਡਮ ਨੇ ਆ ਕੇ, ਡੀਐਫਸੀ ਮੈਡਮ ਤੇ ਐਮਐਲਏ ਸਾਹਿਬ ਨੇ ਆ ਕੇ ਦਾ ਮਹੂਰਤ ਕਰਾਇਆ। ਅੱਜ ਤੋਂ ਕਣਕ ਦੀ ਸਰਕਾਰੀ ਖਰੀਦ ਫਾਜ਼ਿਲਕਾ ਸ਼ੁਰੂ ਹੋ ਚੁੱਕੀ ਹੈ। ਕਿਸੇ ਤਰ੍ਹਾਂ ਦੀ ਮੈਡਮ ਨੇ ਕਿਹਾ ਕਿ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ, ਜੋ ਸਰਕਾਰ ਦੀਆਂ ਪ੍ਰੋਕਿਉਰਮੈਂਟ ਮੁਤਾਬਕ ਹਦਾਇਤਾਂ ਨੇ, ਉਹਨਾਂ ਮੁਤਾਬਕ ਕਣਕ ਇੱਕ ਇੱਕ ਦਾਣਾ ਖਰੀਦਿਆ ਜਾਏਗਾ। ਅਸੀਂ ਜਿਹੜੀ ਪੇਮੈਂਟ ਹੈ 24 ਘੰਟੇ ਵਿੱਚ ਅਦਾਇਗੀ ਕੀਤੀ ਜਾਏਗੀ।
ਲੱਗਦਾ ਹੈ ਪ੍ਰਬੰਧ ਪੂਰੇ ਹੋ ਚੁੱਕੇ ਨੇ ਸਰਕਾਰ?
ਹਾਂਜੀ, ਬਿਲਕੁਲ ਪ੍ਰਬੰਧ ਪੂਰੇ ਨੇ ਜੀ, ਤਾਂ ਹੀ ਕਣਕ ਦੀ ਖਰੀਦ ਸ਼ੁਰੂ ਕੀਤੀ ਗਈ ਹੈ। ਅਫਸਰ ਸਾਹਿਬਾਨ ਸਾਰੇ ਕਹਿ ਕੇ ਗਏ ਨੇ ਕਿ ਕੋਈ ਦਿੱਕਤ ਆਵੇ ਤਾਂ ਅਸੀਂ ਤੁਹਾਡੇ ਵਾਸਤੇ ਤਿਆਰ ਹਾਂ।
ਨਮੀ ਦੀ ਜ਼ਿਆਦਾ ਕੰਪਲੇਂਟ ਆਉਂਦੀ ਹੈ, ਕੀ ਕਹਿਣਾ ਚਾਹੋਗੇ ਕਿਸਾਨਾਂ ਵੀਰਾਂ ਨੂੰ ਜਿਹੜੀ ਨਮੀ?
ਨਮੀ ਦੀ ਦੇਖੋ, ਸਿਰਫ ਕੱਲ ਬਾਰਿਸ਼ ਕਰਕੇ ਥੋੜਾ ਨਮੀ ਵਧੀ ਹੈ, ਵੈਸੇ ਤਾਂ 12% ਥੱਲੇ ਹੀ ਆ ਰਹੀਆਂ ਸੀਗੀਆਂ। ਤੇ ਜ਼ਿਮੀਂਦਾਰਾਂ ਨੂੰ ਵਧੀਆ ਕਹਿੰਦੇ ਆ ਵੀ ਕਣਕ ਭਾਵੇਂ 2 ਦਿਨ ਲੇਟ ਵਢਾਓ, 12 ਮੋਇਸਚਰ ਲੈ ਕੇ ਆਓ ਤਾਂ ਕਿ ਆਂਦੇ ਸਾਰੀ ਕਣਕ ਤੋਲ ਜਾਵੇ ਤੇ ਸ਼ਾਮ ਨੂੰ ਘਰੇ ਜਾ ਸਕੋ।
ਧੰਨਵਾਦ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।